ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨੀਡਲ ਵਰਕ ਐਂਕਰ ਥ੍ਰੈਡ ਦੇ ਨਾਲ, ਤੇ ਬਹੁਤ ਹੀ ਈਜ਼ੀ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਕਿ ਰੋਜ਼ ਅਸੀਂ ਕਿਵੇਂ ਬਣਾ ਸਕਦੇ ਹਾਂ। ਅਸੀਂ ਪਹਿਲਾਂ ਇਹਨੂੰ ਰਾਊਂਡ ਕੀਤਾ ਸੀਗਾ ਤੇ ਇਹ ਜਿਹੜੀਆਂ ਵਿੱਚ ਅਸੀਂ ਲਾਈਨਸ ਦਿੱਤੀਆਂ ਹੋਈਆਂ ਨੇ, ਇਹ 5 ਨੇ। ਤੁਸੀਂ 6 ਵੀ ਪਾ ਸਕਦੇ ਹੋ, 5 ਵੀ ਪਾ ਸਕਦੇ ਹੋ। ਤੇ ਹੁਣ ਅਸੀਂ ਇਹਨੂੰ ਵਿਚਕਾਰ ਬਿਲਕੁਲ ਸੈਂਟਰ ਦੇ ਵਿੱਚ ਕੱਢ ਲੈਣਾ ਸੂਈ ਨੂੰ ਇਸ ਤਰ੍ਹਾਂ। ਤੇ ਅਸੀਂ ਹੁਣ ਇਹਨੂੰ ਕੱਢਾਂਗੇ ਇਸ ਤਰ੍ਹਾਂ ਇੱਥੋਂ, ਤੇ ਫਿਰ ਅਗਲੀ ਲਾਈਨ ਤੋਂ, ਫਿਰ ਹੁਣ ਅਸੀਂ ਸੈਂਟਰ 'ਚ, ਫਿਰ ਇਸ ਵਾਲੀ ਲਾਈਨ 'ਚ, ਫਿਰ ਅਸੀਂ ਸੈਂਟਰ 'ਚ ਆ ਜਾਂਗੇ। ਤੇ ਫਿਰ ਅਸੀਂ ਇੱਦਾਂ ਹੀ ਕਰਦੇ ਕਰਦੇ ਪੰਜ ਜਿਹੜੀਆਂ ਸਾਡੀਆਂ ਲਾਈਨਾਂ ਪਾਈਆਂ ਹੋਈਆਂ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਕਵਰ ਕਰ ਲਾਂਗੇ। ਹਾਂਜੀ, ਇਹ ਫਿਰ ਕਵਰ ਹੋ ਗਈਆਂ ਸਾਡੀਆਂ ਪੰਜ ਲਾਈਨਾਂ। ਦੇਖੋ, ਫਿਰ ਅਸੀਂ ਇਹਨੂੰ ਸੈਂਟਰ ਚੋਂ ਕੱਢਾਂਗੇ ਸੂਈ ਨੂੰ। ਥ੍ਰੈਡ ਨੂੰ ਨਾ ਇੱਦਾਂ ਉਹ ਪੈ ਜਾਂਦੀਆਂ ਅਟਕਾਂ। ਹਾਂਜੀ, ਹੁਣ ਅਸੀਂ ਇਸ ਤਰ੍ਹਾਂ ਕਰਨਾ ਹੈ ਇਹਨੂੰ, ਜਿਸ ਤਰ੍ਹਾਂ ਇਹਦੇ ਇੱਥੇ ਨਿਕਲਿਆ ਹੋਇਆ ਸੈਂਟਰ 'ਚ, ਇਹਨੂੰ ਅਸੀਂ ਥ੍ਰੈਡ ਨੂੰ ਦਬਾ ਦੇਣਾ, ਇਹਨੂੰ ਅਸੀਂ ਚੱਕਾਂਗੇ, ਇਹਨੂੰ ਅਸੀਂ ਦਬਾ ਕੇ ਫਿਰ ਇਹਨੂੰ ਚੁੱਕ ਲੈਣਾ ਜੀ, ਇਹਨੂੰ ਦਬਾ ਕੇ ਤੇ ਇਹਨੂੰ ਚੁੱਕ ਲੈਣਾ। ਬਸ ਇਸ ਤਰ੍ਹਾਂ ਹੀ ਅਸੀਂ ਲਾਈਨ ਵਾਈਜ਼ ਕਰਦੇ ਜਾਵਾਂਗੇ। ਇਹਨੂੰ ਅਸੀਂ ਦਬਾਇਆ ਤੇ ਇਹਨੂੰ ਚੱਕਿਆ, ਇਹਨੂੰ ਦਬਾ ਦੇਣਾ, ਇਹਨੂੰ ਅਸੀਂ ਚੁੱਕ ਲੈਣਾ, ਫਿਰ ਅਸੀਂ ਇਹਨੂੰ ਤੇ ਫਿਰ ਅਸੀਂ ਇਸ ਤਰ੍ਹਾਂ, ਬਸ ਇਸ ਤਰ੍ਹਾਂ ਤੁਸੀਂ ਕਰਦੇ ਜਾਣਾ ਆ ਤੇ ਬਹੁਤ ਹੀ ਵਧੀਆ ਜਿਹਾ ਸਾਡਾ ਜਿਹੜਾ ਰੋਜ਼ ਆ ਬਣ ਕੇ ਤਿਆਰ ਹੋਣਾ ਆ। ਬਸ ਜਿਹਨੂੰ ਅਸੀਂ ਇੱਕ ਵਾਰੀ ਦੱਬ ਲੈਣਾ, ਉਹਨੂੰ ਅਗਲੀ ਵਾਰ ਚੱਕਣਾ ਆ ਜੀ। ਬਸ ਅਸੀਂ ਇਸ ਤਰ੍ਹਾਂ ਹੀ ਕਰੀ ਜਾਵਾਂਗੇ। ਤੁਹਾਡੇ ਸਾਹਮਣੇ ਬਣਦਾ ਵੀ ਪਿਆ ਆ। ਇਹ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਰੋਜ਼ ਆ ਸਾਡਾ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਕਿਸੇ ਵੀ ਸੂਟ ਦੇ ਉੱਪਰ ਪਾ ਸਕਦੇ ਹੋ।
ਇਹਨੂੰ ਅਸੀਂ ਫਿਰ ਚੁੱਕ ਲੈਣਾ ਇਸ ਤਰ੍ਹਾਂ, ਇਹਨੂੰ ਦਬਾ ਦੇਣਾ ਆ, ਇਹਨੂੰ ਚੱਕ ਲੈਣਾ। ਹਰ ਵਾਰੀ ਇੱਕ ਨੂੰ ਦਬਾਈ ਜਾਣਾ, ਇੱਕ ਨੂੰ ਚੱਕੀ ਜਾਣਾ ਆ ਜੀ। ਜਿੰਨੀਆਂ ਤੁਸੀਂ ਭਾਵੇਂ ਮਰਜ਼ੀ ਲਾਈਨਸ ਪਾ ਲਓ, ਓਨਾ ਹੀ ਸੋਹਣਾ ਡਿਜ਼ਾਈਨ ਜਿਹੜਾ ਸਾਡਾ ਬਣ ਕੇ ਰੈਡੀ ਹੋਏਗਾ। 6 ਪਾ ਲਓ, 5 ਪਾ ਲਓ, ਤੁਹਾਡੀ ਮਰਜ਼ੀ ਹੈ। ਹਾਂਜੀ, ਹੁਣ ਮੈਂ ਤੁਹਾਨੂੰ ਇਹਨੂੰ ਕੰਪਲੀਟ ਕਰਕੇ ਤੇ ਦਿਖਾਨੀ ਹਾਂ। ਬਹੁਤ ਹੀ ਪਿਆਰਾ ਜਿਹੜਾ ਡਿਜ਼ਾਈਨ ਹੈ ਬਣਦਾ ਪਿਆ ਹੈ। ਮੈਂ ਕੰਪਲੀਟ ਕਰਕੇ ਦਿਖਾਨੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਅਸੀਂ ਜਿਹੜਾ ਡਿਜ਼ਾਈਨ ਸੀਗਾ ਉਹਨੂੰ ਅਸੀਂ ਕੰਪਲੀਟ ਕਰ ਲਿਆ ਹੋਇਆ ਆ। ਤੇ ਹੁਣ ਅਸੀਂ ਜਿਹੜੀ ਆਪਣੀ ਨੀਡਲ ਆ ਉਹਨੂੰ ਨੀਚੇ ਇਸ ਤਰ੍ਹਾਂ ਕੱਢ ਦਿੱਤਾ, ਫਿਨਿਸ਼ ਹੋ ਗਿਆ। ਤੇ ਇਸ ਤਰ੍ਹਾਂ ਹੀ ਫਲਾਵਰ ਨੂੰ ਤੁਸੀਂ ਫਿਨਿਸ਼ ਕਰ ਲੈਣਾ ਆ ਤੇ ਬਹੁਤ ਹੀ ਵਧੀਆ ਸਾਡਾ ਰੋਜ਼ ਬਣ ਕੇ ਰੈਡੀ ਹੁੰਦਾ ਆ। ਇਹਨੂੰ ਤੁਸੀਂ ਡੰਡੀ ਦੇ ਦੇਣੀ ਆ, ਜਿਹੜੀ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਫਲਾਵਰ ਦੀ ਛੋਟੇ ਵਾਲੇ ਦੀ ਭਰ ਕੇ ਦੱਸੀ ਸੀ ਨਾ ਕਿ ਜਿੱਦਾਂ ਫੈਬਰਿਕ ਨੂੰ ਚੱਕਣਾ ਆ ਤੇ ਨੱਪਣਾ ਆ, ਠੀਕ ਹੈ। ਉਸ ਤਰ੍ਹਾਂ ਤੁਸੀਂ ਛੋਟਾ ਛੋਟਾ ਟਾਂਕਾ ਲੈ ਕੇ ਤੇ ਤੁਸੀਂ ਇਹਦੀ ਜਿਹੜੀ ਆ ਡੰਡੀ ਬਣਾ ਸਕਦੇ ਹੋ। ਇੱਦਾਂ ਦੇ ਦੋ ਤਿੰਨ ਅੱਗੇ ਫਲਾਵਰ ਬਣਾਓ ਤੇ ਘੇਰੇ ਦੇ ਉੱਤੇ ਬਹੁਤ ਹੀ ਵਧੀਆ ਡਿਜ਼ਾਈਨ ਜਿਹੜਾ ਸਾਡਾ ਬਣ ਕੇ ਰੈਡੀ ਹੁੰਦਾ ਆ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਕੋਈ ਵੀ ਟਾਂਕਾ ਨਹੀਂ ਆਇਆ, ਬੈਕ ਤੋਂ ਪਹਿਚਾਣਿਆ ਹੀ ਨਹੀਂ ਜਾਂਦਾ ਕਿ ਅਸੀਂ ਜਿਹੜਾ ਟਾਂਕਾ ਕਿਵੇਂ ਕੀਤਾ ਹੋਇਆ ਆ। ਤੇ ਬਸ ਇਸ ਤਰ੍ਹਾਂ ਹੀ ਆ, ਤੁਸੀਂ ਚਾਹੋ ਤੇ ਨੀਚੇ ਵਾਲੇ ਨੂੰ ਹੋਰ ਕਲਰ ਦਾ ਪਾ ਸਕਦੇ ਹੋ ਤੇ ਉੱਪਰ ਵਾਲੇ ਨੂੰ ਹੋਰ ਕਲਰ ਦਾ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਫਿਲ ਕਰ ਸਕਦੇ ਹੋ। ਤੇ ਤੁਹਾਨੂੰ ਇਹ ਵਾਲਾ ਮੇਰਾ ਡਿਜ਼ਾਈਨ ਕਿਵੇਂ ਦਾ ਲੱਗਿਆ? ਮਿਲਦੇ ਤੁਹਾਨੂੰ ਕਿਸੇ ਨਿਊ ਡਿਜ਼ਾਈਨ ਦੇ ਨਾਲ ਤੇ ਨਿਊ ਕਿਸੇ ਹੋਰ ਥ੍ਰੈਡ ਦੇ ਨਾਲ। Thank you.